ਦਿਲੋਂ ਧੰਨਵਾਦ ਕਰਦਾ ਤੁਹਾਡਾ। ਬਾਈ ਹੈਪੀ ਮੁੰਡੀਆਂ USA, ਪਰਮ ਅਨੰਦਪੁਰ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਵੱਡੀ ਮਦਦ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਵੀਰਾਂ ਦਾ, ਬੜੀ ਮਿਹਰਬਾਨੀ। ਅਸੀਂ ਧੰਨਵਾਦੀ ਹਾਂ ਬਾਈ ਸੋਨੀ ਹੋਰਾਂ ਦਾ, ਸਰਾਬੇ ਵਾਲਿਆਂ ਦਾ, ਸੋਨੀ ਸਰਾਬਾ। ਆ ਗਈ ਬਾਈ, ਬਾਈ ਮਨਵੀਰ ਸਿੰਘ ਗੁੱਜਰਵਾਲ। ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ, ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ 22 ਸੈਕਿੰਡ 59 ਪੁਆਇੰਟ ਬਈ, 22:59 ਦਾ ਸਮਾਂ ਜੀ। 50 ਜਮਾ 9 ਹੁੰਦਾ 59। ਮੁੰਡਾ ਪੁੱਛਦਾ ਅੰਗਰੇਜ਼ੀ ਦੇ ਸ਼ਬਦਾਂ 'ਚ, ਕਹਿੰਦਾ 59 ਹੁੰਦਾ ਜੀ। 22:59। ਇਹ ਪਰਲਾ ਵੈੜਾ ਕੁਲਵਿੰਦਰ ਸਿੰਘ ਮਜਾਲੀਆਂ, ਸਾਹਿਲ ਕੁਹਾੜਾ, ਬਾਬਾ ਡੱਲਾ, ਮੀਕਾ ਧਾਂਦਰਾ USA। ਉਰਲਾ ਵੈੜਾ ਮਹਾਰਾਜਾ ਭੱਜ ਗਿਆ ਜੀ, ਛੋਟਾ ਮਹਾਰਾਜਾ ਅਜੀਤ ਸਿੰਘ ਘੁੜਾਣੀ ਕਲਾਂ, ਗੁਰਬਚਨ ਸਿੰਘ ਢੰਡਾਰੀ ਕਲਾਂ, ਹਰਚੰਦ ਸਿੰਘ ਢੰਡਾਰੀ ਕਲਾਂ, ਚੌਧਰੀ ਅਸ਼ਵਨੀ ਕੁਮਾਰ ਖੰਨਾ। ਇਹ ਗੋਪੀ ਭੁੱਥਲੇ ਵਾਲਾ ਭਜਾ ਕੇ ਲਿਆਇਆ ਬਈ। ਅਗਲੀ ਗੱਡੀ ਤਿਆਰ ਹੈ।